ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Raman Arora ਨੇ ਆਪਣਾ ਮੂੰਹ ਖੋਲ੍ਹ ਦਿੱਤਾ ਹੈ। ਕਿਹੜੇ ਲੋਕ ਇਸ ਦੇ ਵਿੱਚ ਇਨਵੋਲਵ ਨੇ, ਕਿੰਨਾ ਲੋਕਾਂ ਵੱਲੋਂ ਰਮਨ ਅਰੋੜਾ ਦੇ ਨਾਲ ਲੁੱਟਮਾਰ ਕੀਤੀ ਗਈ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ? ਰਮਨ ਅਰੋੜਾ ਪੰਜ ਦਿਨ ਤੋਂ ਲਗਾਤਾਰ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਹਾਲਾਂਕਿ ਲੈਣ ਦੇਣ ਦੇ ਮਾਮਲੇ ਨੂੰ ਰਮਨ ਅਰੋੜਾ ਵੱਲੋਂ ਬਿਲਕੁਲ ਖਾਰਜ ਕਰ ਦਿੱਤਾ ਗਿਆ ਹੈ। ਰਮਨ ਅਰੋੜਾ ਨੇ ਵਿਜੀਲੈਂਸ ਨੂੰ ਕਿਹਾ ਕਿ ਇਸ ਕਰਕੇ ਮੇਰੇ ਉੱਤੇ ਜਾਂਚ ਕਰਵਾਈ ਜਾ ਰਹੀ ਹੈ ਕਿਉਂਕਿ ਜਿਹੜੀਆਂ ਪਾਲਿਸੀਆਂ ਸੀ, ਜਿਹੜੇ ਵਾਅਦੇ ਕੀਤੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ, ਮੈਂ ਉਹਨਾਂ ਦਾ ਵਿਰੋਧ ਕੀਤਾ ਹੈ। ਇਹਨਾਂ ਨੂੰ ਸ਼ੱਕ ਸੀ ਕਿਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਨਾ ਚਲਾ ਜਾਵੇ। ਹਾਲਾਂਕਿ ਸ਼ੀਤਲ ਰੰਗੁਰਾਲ ਵੱਲੋਂ ਇਹ ਕਿਹਾ ਗਿਆ ਹੈ ਕਿ ਇਹੋ ਜਿਹੇ ਬੇਦਾਗ ਲੋਕਾਂ ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਲੋੜ ਨਹੀਂ। ਸੁਖਦੇਵ ਵਸ਼ਿਸ਼ਟ ਵੀ ਕਹਿੰਦੇ ਨੇ, ਭਾਈ ਮੈਨੂੰ ਹਰ ਰੋਜ਼ ਆਪਣੇ ਦਫ਼ਤਰ ਦੇ ਵਿੱਚ ਬੁਲਾਉਂਦੇ ਸੀ ਰਮਨ ਅਰੋੜਾ। ਰਮਨ ਅਰੋੜਾ ਬੁਲਾ ਕੇ ਮੈਨੂੰ ਕਹਿੰਦੇ ਸੀ ਕਿ ਆਹ ਤਿੰਨ ਚਾਰ ਪਰਸਨ ਜਿਹੜੇ ਆਪਣੇ ਦਫ਼ਤਰ ਦੇ ਵਿੱਚ ਬੈਠੇ ਹੋਏ ਨੇ, ਇਹ ਆਪਣੇ ਖਾਸਮ ਖਾਸ ਨੇ। ਫਿਰ ਹਫ਼ਤੇ ਤੋਂ ਬਾਅਦ ਫਿਰ ਬੁਲਾ ਲੈਂਦੇ ਸੀ। ਉਹ ਕਹਿੰਦੇ ਸੀ ਪੈਸਿਆਂ ਦਾ ਲੈਣ ਦੇਣ ਰਮਨ ਅਰੋੜਾ ਨੇ ਕੀਤਾ ਹੈ ਜਾਂ ਨਹੀਂ ਕੀਤਾ। ਸੁਖਦੇਵ ਵਸ਼ਿਸ਼ਟ ਕਹਿੰਦੇ ਨੇ ਕਿ ਮੈਨੂੰ ਇਸ ਬਾਰੇ ਪਤਾ ਨਹੀਂ। ਮਹਿੰਗੇ ਗਿਫਟ ਰਮਨ ਅਰੋੜਾ ਵੱਲੋਂ ਦਿੱਤੇ ਗਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਨੂੰ। ਜਿੰਨੇ ਵੀ ਰਮਨ ਅਰੋੜਾ ਦੇ ਤਿੰਨਾਂ ਸਾਲਾਂ ਦੇ ਵਿੱਚ ਸਮਾਗਮ ਹੋਏ, ਦੱਸਿਆ ਜਾ ਰਿਹਾ ਹੈ ਕਿ ਸਭ ਤੋਂ ਮਹਿੰਗੇ ਗਿਫਟ ਦੇਣ ਵਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਸੀ। ਤੇ ਰਮਨ ਅਰੋੜਾ ਦੇ ਖਿਲਾਫ ਕਿਉਂ ਹੋ ਗਏ ਸੂਬੇ ਦੇ ਮੁੱਖ ਮੰਤਰੀ? ਕੀ ਜਿਹੜੀਆਂ ਪਾਲਿਸੀਆਂ, ਜਿਹੜੇ ਵਾਅਦੇ, ਜਿਹੜੀ ਆਈਡੀਓਲੋਜੀ ਦੀ ਗੱਲ ਕੀਤੀ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਰਮਨ ਅਰੋੜਾ ਕਹਿੰਦੇ ਕਿ ਮੈਂ ਉਹਦੇ ਨਾਲ ਐਗਰੀ ਨਹੀਂ ਸੀ, ਇਸ ਕਰਕੇ ਮੇਰੇ ਉੱਤੇ ਕਾਰਵਾਈ ਕਰਵਾਈ ਗਈ ਹੈ। ਲੇਕਿਨ ਇਹ ਪਹਿਲਾਂ ਕਿਉਂ ਨਹੀਂ ਕਿਹਾ? ਹਾਲਾਂਕਿ ਅਸੀਂ ਗੱਲ ਕਰਦੇ ਹਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ। ਕੁੰਵਰ ਵਿਜੇ ਪ੍ਰਤਾਪ ਕਿੰਨਾ ਆਪਣੀ ਹੀ ਪਾਰਟੀ ਦੇ ਖਿਲਾਫ ਬੋਲਦੇ ਨੇ, ਲੇਕਿਨ ਉਹਨਾਂ ਦੀ ਛਵੀ ਬੇਦਾਗ ਹੈ। ਕਿੰਨਾਂ ਦਾ ਨਾਮ ਲਿਆ, ਕਿਹੜੇ ਲੋਕ ਨੇ ਜਿਹੜੇ ਇਸ ਦੇ ਵਿੱਚ ਇਨਵੋਲਵ ਨੇ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ। ਇੱਕ ਤਾਂ ਏਸੀਡੀਪੀ ਹੈ ਨੇ ਸੁਖਦੇਵ ਸਿੰਘ ਵਸ਼ਿਸ਼ਟ ਜਿਹੜੇ ਖੁਦ, ਦੂਸਰੇ ਪਾਸੇ ਇੱਕ ਐਸਐਚਓ ਵੀ ਕੱਲ੍ਹ ਮੁਅੱਤਲ ਕਰ ਦਿੱਤਾ ਗਿਆ, ਕਿਉਂਕਿ ਇੱਕ ਹੋਰ ਏਸੀਪੀ ਦੀ ਗੱਲ ਕੀਤੀ ਜਾ ਰਹੀ ਹੈ ਤੇ ਐਸਓਚੀ ਦੀ, ਉਹ ਦੋਵੇਂ ਰਮਨ ਅਰੋੜਾ ਦੇ ਪੁੱਤਰ ਬਣੇ ਹੋਏ ਸੀ। ਤੰਗਲੀ ਨਾਲ ਪੈਸਾ ਇਕੱਠਾ ਕਰਕੇ ਰਮਨ ਅਰੋੜਾ ਨੂੰ ਦਿੱਤਾ ਗਿਆ ਤੇ ਰਮਨ ਅਰੋੜਾ ਨੇ ਉਹਨਾਂ ਨੂੰ ਉਹਨਾਂ ਦਾ ਬਣਦਾ ਹਿੱਸਾ ਦਿੱਤਾ। ਇਸ ਬਾਰੇ ਖੁਲਾਸੇ ਹੋ ਰਹੇ ਨੇ ਤੇ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਜਿਹੜੇ ਮੰਤਰੀ ਨੇ ਅਤੇ ਮੰਤਰੀ ਦੇ ਲੜਕੇ ਨੇ, ਉਹ ਵੀ ਇਸ ਦੇ ਵਿੱਚ ਇਨਵੋਲਵ ਨੇ।
ਹੁਣ ਮੰਗ ਕੀਤੀ ਜਾ ਰਹੀ ਹੈ ਕਿ ਰਮਨ ਅਰੋੜਾ ਦੀ ਸਪੈਸ਼ਲ ਸਿੱਟ ਵੱਲੋਂ ਜਾਂ ਕਿਸੇ ਸਾਬਕਾ ਜੱਜ ਵੱਲੋਂ ਜਿਹੜੀ ਹੈ ਉਸ ਦੀ ਉਸ ਉੱਤੇ ਲਾ ਕੇ ਉਸ ਦੀ ਕਾਰਵਾਈ ਕਰਵਾਈ ਜਾਵੇ। ਜੇਕਰ ਵਿਜੀਲੈਂਸ ਦੇ ਵਿੱਚ ਕੀਤਾ ਗਿਆ ਤੇ ਇਹ ਸਾਰੀ ਕਹਾਣੀ ਤੇ ਤਾਣੀ ਜਿਹੜੀ ਹੈ ਉਲਝ ਜਾਣੀ ਹੈ। ਹੁਣ ਰਮਨ ਅਰੋੜਾ ਇਹ ਵੀ ਕਹਿ ਰਹੇ ਨੇ ਕਿ ਮੈਂ ਇਸ ਦੇ ਵਿੱਚ ਇਕੱਲਾ ਨਹੀਂ ਹਾਂ। ਪਹਿਲਾਂ ਉਹਨੇ ਇਹ ਬਾਤ ਪਹਿਲਾਂ ਉਹਨੇ ਇਹ ਕਿਹਾ, ਭਈ ਮੈਂ ਖਿਲਾਫ ਬੋਲਦਾ ਹਾਂ, ਹਾਲਾਂਕਿ ਇੱਕ ਵਾਰ ਵੀ ਖਿਲਾਫ ਬਿਆਨ ਨਹੀਂ ਦਿੱਤਾ ਰਮਨ ਅਰੋੜਾ ਨੇ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਲਕਾ ਅੰਮ੍ਰਿਤਸਰ ਉੱਤਰੀ ਤੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਕਰਦੇ ਨੇ, ਕਿਉਂਕਿ ਉਹਨਾਂ ਦੀ ਛਵੀ ਬੇਦਾਗ ਹੈ। ਉਹ ਜਿੱਥੇ ਸਰਕਾਰ ਨੂੰ ਕਹਿੰਦੇ ਨੇ ਉਹ ਸਹੀ ਕਹਿੰਦੇ ਨੇ, ਜਿੱਥੇ ਉਹ ਕਹਿੰਦੇ ਨੇ ਸਹੀ ਕਰ ਰਹੀ ਉਹ ਸਹੀ ਕਹਿੰਦੇ ਨੇ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਮੇਰੇ ਉੱਤੇ ਵਾਰ-ਵਾਰ ਉਹਨਾਂ ਵੱਲੋਂ ਤਸ਼ੱਦਦ ਕੀਤੇ ਜਾ ਰਹੇ ਨੇ, ਮੈਨੂੰ ਮੈਂਟਲੀ ਜਿਹੜਾ ਹੈ ਪਰੇਸ਼ਾਨ ਕੀਤਾ ਜਾ ਰਿਹਾ ਹੈ। ਲੇਕਿਨ ਰਮਨ ਅਰੋੜਾ ਅਜਿਹਾ ਕਿਉਂ ਕਹਿ ਰਹੇ ਨੇ? ਰਮਨ ਅਰੋੜਾ ਕਹਿੰਦੇ ਨੇ ਕਿ ਹੁਣ ਅੱਜ ਉਹਨਾਂ ਦੇ ਦੂਜਾ ਦਿਨ ਹੈ, ਕਹਿੰਦੇ ਨੇ ਕਿ ਮੇਰੇ ਨਾਲ ਦੇ ਹੋਰ ਵੀ ਨੇ, ਉਹਨਾਂ ਉੱਤੇ ਪੰਜਾਬ ਜਿਹੜੀ ਸਰਕਾਰ ਹੈ ਕਾਰਵਾਈ ਕਿਉਂ ਨਹੀਂ ਕਰਦੀ? ਭਾਈ ਤੁਸੀਂ ਨਾਮ ਕਿਉਂ ਨਹੀਂ ਦੱਸ ਦਿੰਦੇ? ਜੇਕਰ ਤੁਸੀਂ ਨਾਮ ਦੱਸੋਗੇ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਆਲਰੇਡੀ ਕਹਿ ਦਿੱਤਾ ਹੈ ਭਾਈ ਦਰਜਨ ਤੋਂ ਵੱਧ ਲੋਕ ਨੇ ਜਿਨ੍ਹਾਂ ਉੱਤੇ ਖਤਰੇ ਦੀ ਖਤਰੇ ਦਾ ਘੁੱਗੂ ਜਿਹੜਾ ਹੈ ਮੰਡਰਾ ਰਿਹਾ ਹੈ, ਉਹਨਾਂ ਦੇ ਉਹਨਾਂ ਦੇ ਉੱਤੇ ਖਤਰੇ ਦੀ ਘੰਟੀ ਜਿਹੜੀ ਹੈ ਵੱਜੀ ਹੋਈ ਹੈ, ਜਲਦੀ ਹੀ ਉਹਨਾਂ ਉੱਤੇ ਕਾਰਵਾਈ ਹੋਵੇਗੀ। ਜੇਕਰ ਰਮਨ ਅਰੋੜਾ ਦੱਸ ਦਿੰਦੇ ਨੇ ਕਿ ਕਿਹੜੇ ਵਿਧਾਇਕ ਤੇ ਕਿਹੜੇ ਮੰਤਰੀ ਉਸ ਦੇ ਨਾਲ ਨੇ, ਹੋ ਸਕਦਾ ਹੈ ਕਿ ਇਸ ਦੀ ਜਾਨ ਛੁੱਟ ਜਾਵੇ, ਨਹੀਂ ਤਾਂ ਵਿਜੀਲੈਂਸ ਵੱਲੋਂ ਹੋਰ ਸਰਵਉੱਚ ਅਧਿਕਾਰੀਆਂ ਵੱਲੋਂ ਇਹ ਲਗਾਤਾਰ ਪੁੱਛਗਿੱਛ ਕੀਤੀ ਜਾਵੇਗੀ ਰਮਨ ਅਰੋੜਾ ਨੂੰ ਲੈ ਕੇ, ਭਾਵੇਂ ਰਮਨ ਅਰੋੜਾ ਦੀ ਹਾਲਤ ਜਿਹੜੀ ਹੈ ਬੜੀ ਖਰਾਬ ਚੱਲ ਰਹੀ ਹੈ। ਧੰਨਵਾਦ।